ਆਪਣੇ ਬਲੈਕ ਐਸਟਰਾਲੋਪ ਹੋ ਗਏ ਜੀ ਅੱਜ 51 ਦਿਨਾਂ ਦੇ, ਪੂਰੇ ਐਕਟਿਵ ਦੇਖ ਸਕਦੇ ਤੁਸੀਂ। ਤੇ ਆਪਾਂ ਇਹਨਾਂ ਨੂੰ ਬਾਹਰ ਕੱਢ ਦਿੰਦੇ ਹਾਂ ਕਮਰੇ ਚੋਂ, ਹੁਣ ਭੱਜ ਨੱਠ ਲੈਂਦੇ ਆ। ਵੈਸੇ ਇਹਨਾਂ ਨੂੰ ਚੱਲਦੀ ਆ ਗਰੋਵਰ ਫੀਡ। ਤੇ ਪਾਣੀ ਹੁਣ ਸ਼ਾਮ ਦੇ ਸਮੇਂ ਇਹਨਾਂ ਨੂੰ ਲਾਇਆ ਆਪਾਂ ਸਿੰਪਲ ਹੀ, ਸਵੇਰੇ ਲਾਇਆ ਸੀ ਬਰੋਟਨ। ਕੱਲ੍ਹ ਆਪਾਂ ਇਹਨਾਂ ਨੂੰ ਡੀਵਾਰਮਿੰਗ ਕੀਤੀ ਸੀ, ਤਾਂ ਕਰਕੇ ਸਵੇਰੇ ਲਾਇਆ ਆਪਾਂ ਇਹਨਾਂ ਨੂੰ ਬਰੋਟਨ। ਸਵੇਰ ਦੇ ਸਮੇਂ ਫੇਰ ਆਪਾਂ ਇਹਨਾਂ ਨੂੰ ਬਰੋਟਨ ਲਾਉਣਾ ਜੀ। ਦੇਖ ਸਕਦੇ ਤੁਸੀਂ, ਦੂਰ ਦੂਰ ਤੇ ਹੁਣ ਫਿਰਦੇ ਰਹਿੰਦੇ ਆ। ਮਿਲਦੇ ਆ ਜੀ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਸਾਰੇ ਵੀਰਾਂ ਦਾ।